ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦਿੰਦਾ ਤੇ ਤੁਹਾਡੇ ਸਾਰਿਆਂ ਦਾ ਵੀ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਮੋਬਾਈਲ ਜਿਹੜੇ ਲੋਕਾਂ ਦੇ ਖੋਏ ਸੀਗੇ, ਉਹਨਾਂ ਨੂੰ ਰਿਟਰਨ ਕੀਤੇ ਹੈ ਤੇ ਅੱਜ ਵੀ ਇੱਕ ਨਵੇਂ ਸਾਲ ਦੇ ਤੋਹਫੇ ਦੀ ਤਰ੍ਹਾਂ ਅਸੀਂ ਸਾਢੇ ਤਿੰਨ ਸੌ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਆ। ਤੁਹਾਡੀਆਂ ਯਾਦਾਂ ਬਹੁਤ ਕੁਝ ਜੁੜਿਆ ਹੁੰਦਾ ਹੈ। ਇਸ ਕਰਕੇ ਮੈਂ ਬਟਾਲਾ ਪੁਲਿਸ ਦੀ ਇਹ ਬਹੁਤ ਵੱਡੀ ਪ੍ਰਾਪਤੀ ਮੰਨਦਾ। ਮੈਨੂੰ ਪਤਾ ਲੱਗਿਆ ਸੀ ਕਿ ਜਿਹੜੇ ਹੁਣ ਅਸੀਂ ਮੋਬਾਈਲ ਰਿਟਰਨ ਕਰ ਰਹੇ ਹਾਂ, ਇਹਦੀ ਕੀਮਤ ਕੁਝ ਸੱਠ ਲੱਖ ਰੁਪਏ ਦੇ ਨੇੜੇ ਹੈਗੀ ਹੈ ਤੇ ਪੂਰੇ ਸਾਲ ਦੇ ਵਿੱਚ ਤੇਰਾਂ ਸੌ ਪੰਜਾਹ ਅਸੀਂ ਮੋਬਾਈਲ ਰਿਟਰਨ ਕੀਤੇ ਹੈ, ਜਿਹਦੀ ਕੀਮਤ ਦੋ ਕਰੋੜ ਸੱਠ ਲੱਖ ਦੇ ਨੇੜੇ ਹੈਗੀ ਹੈ।
Times Now Punjab.
ਮੇਰਾ ਨਾਮ ਸੰਦੀਪ ਲਖਨਪਾਲ ਹੈ ਜੀ।
ਕਿੱਥੇ ਗਵਾਚਿਆ ਸੀ ਫੋਨ?
ਮੇਰਾ ਫੋਨ ਸਰ ਜਲੰਧਰ ਬੱਸ ਸਟੈਂਡ ਤੇ ਗਵਾਚਾ ਸੀਗਾ ਜੀ। ਅੱਜ ਇੱਕ ਸਾਲ ਇੱਕ ਮਹੀਨੇ ਬਾਅਦ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ। ਇਹੀ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਵਧੀਆ ਕੰਮ ਕੀਤਾ, ਬਹੁਤ ਯਾਦਾਂ ਸਰ, ਮੈਂ ਦੇਹਰਾਦੂਨ ਗਿਆ ਸੀਗਾ ਜੀ, ਸਾਰੀਆਂ ਵੀਡੀਓ ਉਹਦੇ 'ਚ ਹੀ ਪਈਆਂ, ਵੇਖਣ ਦਾ ਮੌਕਾ ਨਹੀਂ ਮਿਲਿਆ ਤੇ ਇਕੱਤੀ ਦਸੰਬਰ ਨੂੰ ਫੋਨ ਆਇਆ ਜੀ ਤੇ ਕਾਰ ਦੇ ਵਿੱਚ ਸਪੀਕਰ ਤੇ ਨਾਲ ਮੇਰਾ ਫੋਨ ਲੱਗਾ ਦਾ ਸੀ।
ਯਾਦਾਂ ਜੁੜੀਆਂ ਨੇ ਫੋਨ ਨਾਲ?
ਸਾਡੇ ਨਿਆਣਿਆਂ ਨੇ ਬੜੀ ਖੁਸ਼ੀ ਮਨਾਈ, ਕਹਿੰਦੇ ਲਓ ਪਾਪਾ, ਇੱਕ ਫੋਨ ਆ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਬਹੁਤ ਬਹੁਤ ਧੰਨਵਾਦੀ ਹਾਂ ਸਰ ਅਸੀਂ ਬਹੁਤ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਸੂਬੇਦਾਰ ਕੇ ਕੇ ਸ਼ਰਮਾ।
ਅੱਛਾ ਜੀ, ਕੀ ਹੋਇਆ ਕੀ, ਕਿੱਥੇ ਗਵਾਚਿਆ ਸੀ?
ਇੱਥੇ ਬੱਸ ਸਟੈਂਡ ਲਾਗੇ ਬੇਟੇ ਮੇਰੇ ਦਾ, ਰਮਨਦੀਪ ਦਾ ਜੀ।
ਹਾਂ।
ਤੇ ਮੈਂ ਕਸਤੂਰੀ ਸਾਹਿਬ ਨੂੰ ਜਾ ਕੇ ਦੱਸਿਆ, ਮੈਂ ਵੀ ਸਿਵਲ ਡਿਪਾਰਟਮੈਂਟ ਦਾ ਹੀ ਹਾਂ ਜੀ, ਤੇ ਇਹਨਾਂ ਨੇ ਮੇਰੀ ਕਾਫੀ ਹੈਲਪ ਕੀਤੀ ਤੇ ਤਕਰੀਬਨ ਪੰਜ ਛੇ ਮਹੀਨੇ ਦੇ ਵਿੱਚ ਲੱਭ ਕੇ ਦਿੱਤਾ। ਉਹ ਪਤਾ ਚੱਲਿਆ ਵੀ ਰਾਮ ਰਾਗ ਚ ਆ ਤੇ ਬੜੀ ਮੁਸ਼ਕਲ ਉਹ ਆਪਣੇ ਤਰੀਕੇ ਨਾਲ ਇਹਨਾਂ ਨੇ ਉਹ ਬੰਦੇ ਨੂੰ ਬਕਾ ਕੇ ਤੇ ਉੱਥੋਂ ਉਹਨਾਂ ਨੇ ਫਿਰ ਭੇਜਿਆ ਤੇ ਮੈਨੂੰ ਫਿਰ ਮੈਸੇਜ ਆਇਆ ਵੀ ਤੁਹਾਡਾ ਮੋਬਾਈਲ ਮਿਲ ਚੁੱਕਾ ਵਾ।
ਅਜੇ ਅਗਰਵਾਲ।
ਅਜੇ ਜੀ, ਕਿੱਥੇ ਫੋਨ ਗਵਾਚਾ ਸੀ ਤੇ ਅੱਜ ਜਦੋਂ ਮਿਲ ਗਿਆ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਹੈਗੇ ਆ ਕਾਲੀ ਦੁਆਰੇ ਮੰਦਿਰ ਦੇ ਸੇਵਾਦਾਰ ਆ। ਉੱਥੇ ਸੇਵਾ ਕਰਦੇ ਪਏ ਸੀ ਤੇ ਸਾਡੇ ਸੇਵਾ ਕਰਦੇ ਕਰਦੇ ਕੋਈ ਚੁੱਕ ਕੇ ਲੈ ਗਿਆ ਸੀ ਮੋਬਾਈਲ। ਤੇ ਅੱਜ ਤਿੰਨ ਮਹੀਨਿਆਂ ਬਾਅਦ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ, ਕਹਿ ਲਓ ਕਿ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਸਾਨੂੰ ਫੋਨ ਦੁਬਾਰਾ ਮਿਲਿਆ ਏ।
ਦੀਪ ਸਿੰਘ ਜੀ।
ਕੁਝ ਯਾਦਾਂ ਸਪੈਸ਼ਲ ਐਸ ਕਰਕੇ ਮੇਰੀਆਂ ਮੋਬਾਈਲ ਨਾਲ ਜੁੜੀ ਦੀਆਂ ਸੀ ਕਿ ਸਾਡੀ ਦੀਦੀ ਨੇ ਗਿਫਟ ਕੀਤਾ ਸੀ ਸਾਨੂੰ ਤੇ ਉਹ ਗਿਫਟ ਕਰਕੇ ਮਨ ਬਹੁਤ ਪਰੇਸ਼ਾਨ ਸੀ ਕਿ ਦੀਦੀ ਨੇ ਨਵਾਂ ਮੋਬਾਈਲ ਗਿਫਟ ਕੀਤਾ ਹੈ ਤੇ ਉਹ ਚੋਰੀ ਹੋ ਗਿਆ ਹੈ, ਤੇ ਐਸ ਕਰਕੇ ਦੁੱਖ ਲੱਗਦਾ ਸੀ।
ਦਿਨ ਰਾਤ,
ਤੇ ਹੁਣ ਬਹੁਤ ਮਨ ਖੁਸ਼ ਹੋ ਰਿਹਾ ਹੈ ਕਿ ਮਨ ਦੇ ਵਿੱਚ ਖੁਸ਼ੀ ਨਾਲ ਅਥਰੂ ਵੀ ਆ ਰਹੇ ਕਿ ਲਓ ਜੀ, ਕਿ ਦੀਦੀ ਦਾ ਦਿੱਤਾ ਗਿਫਟ ਵਾਪਸ ਮਿਲ ਗਿਆ ਹੈ।
ਜੇ ਮੋਬਾਈਲ ਵੰਡੇ ਗਏ, ਕਿੰਨੇ ਮੋਬਾਈਲ ਵੰਡੇ ਗਏ, ਇਸ ਤੋਂ ਪਹਿਲਾਂ ਕਿੰਨੇ ਵੰਡੇ ਗਏ?
ਅੱਜ ਜੀ ਇਹ ਨਵੇਂ ਸਾਲ ਦੇ ਉੱਤੇ ਅਸੀਂ ਇੱਕ ਉਪਰ- ਉਪਰਾਲਾ ਕੀਤਾ ਹੈਗਾ ਬਟਾਲਾ ਪੁਲਿਸ ਨੇ। ਅੱਜ ਅਸੀਂ ਸਾਢੇ ਤਿੰਨ ਸੌ ਦੇ ਕਰਾਈ- ਕਰੀਬ ਜਿਹੜੇ ਮੋਬਾਈਲ ਹੈਗੇ ਆ, ਉਹ ਲੋਕਾਂ ਨੂੰ ਵੰਡੇ ਆ, ਜਿਹਦੀ ਇੱਕ ਕੀਮਤ ਕਰੀਬ ਸੱਤ ਲੱਖ ਦੇ ਨੇੜੇ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਸਾਰੇ ਸਾਲ ਦੇ ਵਿੱਚ ਅਸੀਂ ਸਾਢੇ ਤੇਰਾਂ ਸੌ ਦੇ ਨਜ਼ਦੀਕ ਜਿਹੜੇ ਮੋਬਾਈਲ ਹੈਗੇ ਆ, ਉਹ ਲੱਭ ਕੇ ਲੋਕਾਂ ਨੂੰ ਰਿਟਰਨ ਕੀਤੇ ਆ, ਜਿਹਦੀ ਕੀਮਤ ਕੁਛ ਢਾਈ ਕਰੋੜ ਦੇ ਨੇੜੇ ਆਂਦੀ ਹੈਗੀ। ਤੇ ਅਸੀਂ ਇਹਦੇ ਵਿੱਚ ਇਹ ਹੈਗਾ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਬਟਾਲਾ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਦਾ ਵੀ ਜੇ ਮੋਬਾਈਲ ਕਿਤੇ ਗਵਾਚਦਾ ਹੈਗਾ, ਤਾਂ ਜਾਂ ਤਾਂ ਉਹਦਾ ਡਿੱਬਾ ਜਾਂ ਉਹਦਾ I M E number ਹੁੰਦਾ ਇੱਕ, ਉਹ ਸਾਡੇ ਕੋਲ ਲੈ ਕੇ ਪਹੁੰਚੋ। ਤੁਸੀਂ ਇਹ ਨੰਬਰ ਜਾਂ ਤਾਂ ਥਾਣੇ ਦੇ ਵਿੱਚ ਤੁਸੀਂ ਆਪਣੀ ਕੰਪਲੇਂਟ ਦੇ ਸਕਦੇ ਹੋ ਜਾਂ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕੰਪਲੇਂਟ ਦੇ ਸਕਦੇ ਹੋ, ਤੇ ਉਹਦੇ ਵਿੱਚ ਅਸੀਂ ਪੂਰੀ ਐਫਰਟ ਕਰਕੇ ਜਿਹੜਾ ਹੈਗਾ ਤੁਹਾਡਾ ਮੋਬਾਈਲ ਲੱਭ ਕੇ ਵਾਪਸ ਦਵਾਂਗੇ।
ਤੁਹਾਡੀ ਟੀਮ ਨੇ ਪੰਜਾਬ ਪੂਰੇ ਚ ਤੇ ਲੱਭੇ, ਉਹ ਤੇ ਸਮਝ ਆ ਗਿਆ ਕਿ ਕੋਈ ਨਹੀਂ ਨੈਟਵਰਕ, ਲੇਕਿਨ ਕੁਝ ਇੱਕ ਮੋਬਾਈਲ ਐਸੇ ਵੀ ਲੋਕ ਮਿਲੇ ਜਿਹੜੇ ਵਿਦੇਸ਼ ਚ ਗਏ ਦੇ ਸੀ, ਵਿਦੇਸ਼ ਲੈ ਗਏ ਸੀ ਫੋਨ, ਉੱਥੋਂ ਵੀ ਵਾਪਸ ਮੰਗਾਏ। ਕਿੰਨਾ ਕੁ ਔਖਾ ਉਪਰਾਲਾ ਜਾਂ ਇਸ ਨਾਲ ਕਿੰਨੀ ਕੁ ਸੰਤੁਸ਼ਟੀ ਮਿਲਦੀ ਲੋਕਾਂ ਨੂੰ?
ਆ ਬਿਲਕੁਲ ਜੀ, ਇਹਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ, under the supervision of S P investigation ਤੇ ਡੀਐਸਪੀ ਸਿਕਿਉਰਿਟੀ ਨੇ ਬੜਾ ਹੀ ਟੀਮ ਨੇ ਐਫਰਟ ਕੀਤਾ ਹੈਗਾ। ਮੈਨੂੰ ਕੁਝ ਅਫਸਰ ਦੱਸ ਰਹੇ ਸੀਗੇ ਕਿ ਮਹਾਰਾਸ਼ਟਰ ਤੋਂ ਤੇ ਬਿਹਾਰ ਤੋਂ ਵੀ ਜਿਹੜੇ ਮੋਬਾਈਲ ਹੈਗੇ ਆ, ਅਸੀਂ ਵਾਪਸ ਲਿਆ ਕੇ ਲੋਕਾਂ ਨੂੰ ਰਿਟਰਨ ਕੀਤੇ ਹੈਗੇ ਆ। ਤੇ ਇਹ 'ਚ ਜਿਹੜੀ ਟੀਮ ਹੈ ਸਾਡੀ, ਬੜਾ ਅੱਛਾ ਕੰਮ ਕਰ ਰਹੀ ਹੈ। ਮੈਂ ਇਹਨਾਂ ਦੇ ਕੰਮ ਨੂੰ ਐਪਰੀਸ਼ੀਏਟ ਕਰਾਂਗਾ ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ।
Times Now Punjab.